ਦੋਸਤੋ, ਸੱਕੇ ਭੈਣ ਭਰਾ ਦੀ ਇਸ ਜੋੜੀ ਨੇ ਕਰ ਦਿੱਤਾ ਹੈ ਵਿਲੱਖਣ ਕੰਮ। ਭਰਾ ਵਿਦੇਸ਼ ਵਿੱਚ ਸੱਤ ਸਾਲ ਲਗਾ ਕੇ ਆਇਆ ਅਤੇ ਮੁੜ ਆਪਣੇ ਵਤਨ ਜਦੋਂ ਆਇਆ, ਆਪਣੇ ਸ਼ਹਿਰ ਜਦੋਂ ਆਇਆ, ਤਾਂ ਭੈਣ ਨੇ ਸਹਿਯੋਗ ਕਰਕੇ ਨਾਲ ਹੋ ਕੇ ਇੱਕ food truck ਦਾ ਕੰਮ ਖੋਲ੍ਹਿਆ, ਜੋ ਕਿ ਸੜਕ ਦੇ ਕਿਨਾਰੇ ਤੇ ਇਹਨਾਂ ਨੇ ਲਗਾਇਆ। ਬਹੁਤ ਵਧੀਆ ਤਰੀਕੇ ਨਾਲ ਦੋਵੇਂ ਮਿਹਨਤ ਕਰਦੇ ਹਨ ਔਰ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਪੰਜਾਬੀ ਕਦੇ ਪਿੱਛੇ ਨਹੀਂ ਹਟਦੇ, ਲੋੜ ਪੈਣ ਤੇ ਕਿਸੇ ਵੀ ਤਰ੍ਹਾਂ ਦਾ ਮੋਰਚਾ ਹੋਵੇ ਸੰਭਾਲ ਲੈਂਦੇ ਹਨ। ਔਰ ਕੀ ਹੈ ਸਾਰੀ ਗੱਲਬਾਤ। ਸ਼ਾਮੀ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਇਹ ਦੋਵੇਂ ਇੱਥੇ ਮਿਹਨਤ ਕਰਦੇ ਹਨ। ਬਹੁਤ ਵਧੀਆ ਤਰੀਕੇ ਦਾ food ਤਿਆਰ ਕਰਦੇ ਹਨ ਅਤੇ ਬਹੁਤ ਸਾਰੇ ਕਸਟਮਰਸ, ਕਲਾਇੰਟਸ ਇਹਨਾਂ ਕੋਲ ਦੂਰ ਦੂਰ ਤੋਂ ਪਹੁੰਚ ਰਹੇ ਹਨ। ਕਿਹੜਾ ਸ਼ਹਿਰ ਹੈ, ਕਿਹੜੀ ਥਾਂ ਹੈ, ਕੀ ਲੋਕੇਸ਼ਨ ਹੈ, ਸਾਰਾ ਕੁਝ ਤੁਹਾਨੂੰ ਪਤਾ ਲੱਗੇਗਾ। ਪੂਰਾ ਵਲੌਗ ਦੇਖਿਓ, ਵਲੌਗ ਬੜਾ ਸ਼ਾਨਦਾਰ ਹੈ, ਤੁਹਾਨੂੰ ਗੱਲ ਸਮਝ ਆਏਗੀ ਸਾਰੀ। ਤਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਮੈਂ ਹੁਣ ਤੁਹਾਨੂੰ ਲੈ ਕੇ ਜਾਂਦਾ ਇਸ ਵਲੌਗ ਦੇ ਵਿੱਚ। ਆਓ ਵੇਖੀਏ ਕਿਵੇਂ ਹੋ ਰਿਹਾ ਹੈ ਕੰਮ। ਸ਼ਹਿਰ ਕੁਰਾਲੀ, ਜ਼ਿਲ੍ਹਾ ਮੋਹਾਲੀ। ਸਰੋਤਿਓ, ਮੈਂ Rajesh Chopra Balle Balle films and records ਤੋਂ ਇਸ ਵੇਲੇ ਖੜ੍ਹਾ ਜੀ ਕੁਰਾਲੀ ਲਾਈਟ ਪੁਆਇੰਟ। ਤੁਸੀਂ ਮੇਰੇ ਸਾਹਮਣੇ ਦੇਖ ਪਾ ਰਹੇ ਹੋ, ਆਹ ਦੇਖੋ ਜੀ, ਇਹ ਕੁਰਾਲੀ ਲਾਈਟ ਪੁਆਇੰਟ ਹੈ, ਬੱਸ ਸਟੈਂਡ ਜਿਹਨੂੰ ਕਹਿੰਦੇ ਹੁੰਦੇ। ਇੱਧਰੋਂ ਵੀ ਜਦੋਂ ਚੰਡੀਗੜ੍ਹ ਵੱਲ ਨੂੰ ਅਸੀਂ ਆਉਂਦੇ ਹਾਂ ਤਾਂ ਸਾਹਮਣੇ ਟ੍ਰੈਂਡਸ ਦਾ ਸ਼ੋਰੂਮ ਹੈ, ਇਹਦੇ ਬਿਲਕੁਲ ਸਾਹਮਣੇ ਆਹ ਹੈ ਜੀ real hero pit stop food truck. ਇਹ ਇੱਕ ਵੈਂਚਰ ਹੈ ਜੀ। ਇਹਦੇ ਨਾਲ ਇੱਕ ਗੱਡੀ ਲੱਗੀ ਹੋਈ ਹੈ ਬਲੈਰੋ, ਬਲੈਰੋ ਗੱਡੀ ਨਾਲ ਲੱਗੀ ਹੋਈ ਹੈ ਜੀ। ਇਹਨਾਂ ਨੇ ਇਹਨੂੰ ਟੋਚਨ ਕੀਤਾ ਹੋਇਆ। ਔਰ ਅੰਦਰ ਚੱਲਦੇ ਹਾਂ, ਬਾਹਰ ਜੋ ਕੁਝ ਲਿਖਿਆ ਹੈ, order here, pit stop food truck. ਕੁਝ ਕਸਟਮਰਸ ਵੀ ਹੈਗੇ ਨੇ, ਪਾਣੀ ਪੂਰੀ ਗੋਲ ਗੱਪੇ ਦਾ ਪ੍ਰਬੰਧ ਵੀ ਹੈ। ਆ ਲਓ ਜੀ, ਆਰਡਰ ਜਾ ਰਿਹਾ। ਕਿੱਥੇ ਜਾ ਰਿਹਾ ਜੀ ਆਰਡਰ ਇਹ?
ਕੁਰਾਲੀ।
ਕੁਰਾਲੀ 'ਚ ਜਾ ਰਿਹਾ। ਤੁਸੀਂ ਕਿੱਥੇ ਤੋਂ?
ਕੁਰਾਲੀ ਤੋਂ ਲੋਕਲ ਹੀ ਹੈ।
ਕੁਰਾਲੀ ਦੇ ਹੀ ਲੋਕਲ ਹੀ ਹੋ?
ਹਾਂਜੀ ਹਾਂਜੀ।
ਰੂਟੀਨ ਚ ਆਉਂਦੇ ਹੋ ਇਹਨਾਂ ਕੋਲ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਸਮਾਨ ਇਹਨਾਂ ਦਾ?
ਬਹੁਤ ਸਵਾਦ ਹੈ ਜੀ।
ਆ ਦੇਖੋ ਜੀ, ਕੀ ਨਾਮ ਕੀ ਤੁਹਾਡਾ?
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ ਜੀ ਕਹਿੰਦੇ ਨੇ ਜੀ ਲੈ ਕੇ ਚੱਲੇ ਤਾਂ ਹੀ ਵੀ ਇਹਨਾਂ ਦਾ ਸਮਾਨ ਸਾਫ ਸੁਥਰਾ ਹੈ ਔਰ ਟੇਸਟੀ ਵੀ ਹੈ, ਹੈਲਦੀ ਵੀ ਹੈ।
ਸਾਫ ਸੁਥਰਾ ਜੀ। ਹਾਂਜੀ ਹਾਂਜੀ। ਟੇਸਟੀ ਵੀ ਹੈ, ਹੈਲਦੀ ਵੀ ਹੈ। ਹਾਂਜੀ।
ਵੈਰੀ ਗੁੱਡ ਜੀ।
ਆਇਲ ਆਇਲ ਘੱਟ ਪਾਉਂਦੇ ਆ, ਆਇਲ ਵਧੀਆ ਯੂਜ਼ ਕਰਦੇ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ, ਆਇਲ ਬੇਸਡ ਚੀਜ਼ਾਂ ਘੱਟ ਯੂਜ਼ ਕਰਦੇ ਆ। ਫਰਾਈਡ, ਰਾਈਟ, ਹਾਂਜੀ।
ਮਤਲਬ ਤੁਹਾਡਾ ਟਰਸਟ ਬਣ ਗਿਆ ਨਾ ਤੇ ਐਜੂਕੇਟਿਡ ਕਸਟਮਰ ਇਹਨਾਂ ਕੋਲ ਆ ਰਿਹਾ। ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਬਿਲਕੁਲ ਆ ਰਿਹਾ। ਮੈਂ ਆਰਕੀਟੈਕਟ ਹਾਂ ਜੀ, ਬੀ ਆਰਕ ਕੀਤੀ ਹੋਈ।
ਅਰੇ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। It means you understand ਕਿ ਇਹਨਾਂ ਕੋਲ ਸਮਾਨ ਹਾਈਜੀਨਿਕ ਹੈ ਔਰ ਟੇਸਟੀ ਹੈ, ਹੈਲਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
Thank you very much sir.
Thank you.
ਇਹਨਾਂ ਦਾ ਦਿਖਾਈਏ ਜੀ ਅੰਦਰੋਂ ਦੀ ਹੁਣ ਅਸੀਂ ਵਲੌਗ। ਲਓ ਜੀ, ਮੈਂ ਤੁਹਾਨੂੰ ਇਸ ਟਰੱਕ ਦੇ ਅੰਦਰ ਹੀ ਲੈ ਕੇ ਜਾਂਦਾ ਜੀ। ਹਾਂਜੀ, ਇੱਥੇ ਹੈਗੇ ਨੇ ਜੀ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ, ਵਧੀਆ ਜੀ।
ਤੁਸੀਂ ਓਨਰ ਹੈ ਜੀ ਇੱਥੇ?
ਹਾਂਜੀ।
ਕੀ ਨਾਂ ਕੀ ਤੁਹਾਡਾ?
ਵਰਿੰਦਰ ਸਿੰਘ।
ਵਰਿੰਦਰ ਸਿੰਘ।
ਹਾਂਜੀ।
ਵਰਿੰਦਰ ਸਿੰਘ ਜੀ ਨੇ ਜੀ ਖੋਲਿਆ ਇਹ pit stop food truck.
Food
Location ਬੋਲ ਕੇ ਦੱਸ ਦਿਓ ਜਰਾ।
ਲੋਕੇਸ਼ਨ ਹੈ ਜੀ ਆਪਣੀ ਅ, Khalsa school, near Khalsa school, Kurali ਜੀ, ਮੇਨ ਹਾਈਵੇ ਤੇ, ਚੰਡੀਗੜ੍ਹ ਤੋਂ ਜਿਹੜਾ ਆਪਣਾ ਰੋਪੜ ਸਾਈਡ ਨੂੰ ਹਾਈਵੇ ਜਾਂਦਾ, ਉਹਦੇ ਦੇ ਉੱਤੇ ਹੈ।
ਆਹ ਦੇਖੋ ਜੀ, ਲੋਕੇਸ਼ਨ ਦੱਸਤੀ ਭਾਈ ਸਾਹਿਬ ਨੇ ਤੁਹਾਨੂੰ। ਆ ਕੁਕਿੰਗ ਹੋ ਰਹੀ ਹੈ ਇੱਧਰਲੇ ਪਾਸੇ। ਕੀ ਬਣਾ ਰਹੇ ਜੀ?
ਆਪਾਂ ਭਾਜੀ white sauce pasta ਬਣਾ।
White sauce pasta, very good.
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
Lovely.
And how you are related to this shop?
I am sister of the owner.
Oh, sister of the owner. ਦੇਖੋ ਜੀ, ਇਹ ਓਨਰ ਨੇ ਭਾਈ ਸਾਹਿਬ ਵਰਿੰਦਰ ਸਿੰਘ ਜੀ ਦੇ ਸਿਸਟਰ ਨਾਲ। ਤੁਹਾਡਾ ਨਾਮ ਕੀ ਹੈ ਜੀ?
Ravneet Kaur.
Ravneet Kaur ji. ਦੇਖੋ ਜੀ, ਮਜ਼ਾ ਆ ਗਿਆ ਜੀ ਗੱਲਬਾਤ ਦਾ। ਪੰਜਾਬੀ ਹੈ ਜੀ ਦੋਨੇ,
ਹਾਂਜੀ।
ਸਵਾਦ ਹੋਰ ਵੀ ਜ਼ਿਆਦਾ ਆ ਗਿਆ। ਸਰੋਤਿਓ, ਬ੍ਰਦਰ ਸਿਸਟਰ ਡਿਊ ਲੱਗੇ ਹੋਏ ਨੇ ਕੰਮ ਦੇ ਉੱਤੇ ਔਰ ਕੁਕਿੰਗ ਚੱਲ ਰਹੀ ਹੈ। ਕਸਟਮਰਸ ਨੇ ਵੀ ਜਿਹੜਾ ਰਿਵਿਊ ਦਿੱਤਾ ਹੈ ਬਾਹਰ ਸਰਦਾਰ ਜੀ ਨੇ, ਉਹ ਕਹਿੰਦੇ ਨੇ ਜੀ ਹਾਈਜੀਨਿਕ ਹੈ, ਟੇਸਟੀ ਹੈ ਔਰ ਜਦੋਂ ਕੋਈ ਪੰਜਾਬੀ ਕੰਮ ਕਰਦਾ ਨਾ ਜੀ ਤਾਂ ਮਜ਼ਾ ਆ ਜਾਂਦਾ। ਵਰਿੰਦਰ ਜੀ, ਤੁਸੀਂ ਕਦੋਂ ਤੋਂ ਇਸ ਨੂੰ ਸ਼ੁਰੂ ਕੀਤਾ?
ਸਾਨੂੰ ਆਲਮੋਸਟ ਡੇਢ ਮਹੀਨਾ ਹੋ ਗਿਆ ਜੀ ਉਰੇ।
ਡੇਢ ਮਹੀਨਾ ਹੋ ਗਿਆ ਜੀ ਇਹਨਾਂ ਨੂੰ। ਦੇਖੋ ਜੀ, ਬਾਹਰਲੇ ਪਾਸੇ ਕਸਟਮਰਸ ਆ ਰਹੇ ਇਹਨਾਂ ਇਹਨਾਂ ਕੋਲ। ਮੈਂ ਤੁਹਾਨੂੰ ਵਿਊ ਦਿਖਾ ਦਿੰਦਾ
Seventy.
ਔਰ ਕੁਝ ਖਾ ਵੀ ਰਹੇ ਨੇ। ਜਿਹੜੇ ਖਾ ਰਹੇ ਨੇ ਇਹਨਾਂ ਨਾਲ ਵੀ ਗੱਲਬਾਤ ਕਰੀਏ ਥੋੜੀ ਜੀ। ਹਾਂਜੀ ਮੈਡਮ, ਥੋੜਾ ਜਿਹਾ ਰਿਵਿਊ ਲੈਣਾ ਤੁਹਾਡਾ। ਤੁਸੀਂ ਇੱਥੇ ਖਾਧਾ, ਕੀ ਖਾਧਾ?
ਮੋਮੋਸ ਖਾਧੇ।
ਮੋਮੋਜ਼ ਖਾਧੇ ਔਰ ਕਿਸ ਤਰ੍ਹਾਂ ਦੇ ਸੀ ਜੀ?
ਹਾਂਜੀ। ਬਹੁਤ ਟੇਸਟੀ, ਬਹੁਤ ਟੇਸਟੀ।
ਟੇਸਟੀ ਸੀਗੇ? ਪਹਿਲੀ ਵਾਰ ਖਾਧੇ?
ਨਹੀਂ, ਪਹਿਲੇ ਵੀ ਆਉਂਦੇ ਹਾਂ।
ਪਹਿਲਾਂ ਵੀ ਆ ਜਾਂਦੇ ਹੋ?
ਹਾਂਜੀ ਹਾਂਜੀ, ਬਹੁਤ ਅੱਛੇ ਹੈ ਜੀ।
ਕੀ ਖਾਸ ਕੀ ਲੱਗਿਆ ਤੁਹਾਨੂੰ ਇਹਨਾਂ ਦਾ?
ਹਾਂਜੀ।
ਮੋਮੋਜ਼ ਤਾਂ ਜਿੱਦਾਂ ਮਿਲ ਜਾਂਦੇ ਨੇ ਅਦਰਵਾਈਜ਼ ਵੀ,
ਮੋਮੋਸ ਨਾ ਕਿ ਬਹੁਤ ਟੇਸਟੀ, ਬਹੁਤ ਟੇਸਟ ਹੀ ਅਲੱਗ ਹੈ।
ਟੇਸਟ ਹੀ ਅਲੱਗ ਹੈ।
ਹਾਂਜੀ ਹਾਂਜੀ, ਬਹੁਤ ਟੇਸਟ ਅਲੱਗ ਹੈ ਇਹਦਾ।
ਆ ਦੇਖੋ, ਤੁਹਾਡਾ ਸ਼ੁਭ ਨਾਮ?
ਹਰਪ੍ਰੀਤ।
ਹਰਪ੍ਰੀਤ ਜੀ ਆਏ ਨੇ ਜੀ, ਮੋਮੋਜ਼ ਇਹਨਾਂ ਨੇ ਖਾਧੇ ਨੇ, ਕਹਿੰਦੇ ਵੀ ਟੇਸਟ ਅਲੱਗ ਹੈ, ਬਹੁਤ ਵਧੀਆ ਆ। ਇਹਨਾਂ ਦਾ ਮੈਨੂ ਹੈ, ਮੈਂ ਤੁਹਾਨੂੰ ਇਹ ਮੈਨੂ ਵੀ ਦਿਖਾ ਦਿੰਦਾ ਪਿਟ ਸਟਾਪ ਵਾਲਿਆਂ ਦਾ। ਔਰ ਇਹ ਜਿਹੜੀਆਂ ਆਈਟਮਾਂ ਸੈਂਡਵਿਚਸ ਨੇ ਇਹਨਾਂ ਦੇ, veg sandwich, cheese sandwich, veg cheese sandwich, paneer sandwich, plain butter toast, omelette sandwich ਔਰ ਇਹਨਾਂ ਦੇ ਬਰਗਰਸ ਨੇ, ਪਾਸਤਾਸ ਨੇ, ਸਭ ਵੀ ਹੈ ਇਹਨਾਂ ਕੋਲ। ਔਰ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਪੂਰੀ, ਗੋਲ ਗੱਪੇ ਦਾ ਇੰਤਜ਼ਾਮ ਵੀ ਹੈਗਾ। ਇਹ ਵੀ ਆਪਣੇ ਹੈ ਜੀ?
ਹਾਂਜੀ, ਆਪਣਾ ਹੀ ਜੀ।
ਇਹ ਵੀ ਆਪਣੇ ਹੀ ਹੈ।
ਹਾਂਜੀ।
ਠੀਕ ਹੈ ਜੀ, ਆ ਜਾ ਜੀ ਅੰਦਰ ਇੱਕ ਵਾਰੀ ਫਿਰ ਮੈਂ ਦੁਬਾਰਾ ਤੋਂ। ਲਓ ਜੀ ਸਰੋਤਿਓ, ਆ ਗਿਆ ਨਾ ਜੀ ਮਜ਼ਾ। ਅਸੀਂ ਕਹਿੰਦੇ ਜੀ ਅਮਰੀਕਾ ਭਾਜੋ, ਕੈਨੇਡਾ ਭਾਜੋ, ਇੱਧਰ ਚੱਲ ਜੀ, ਉੱਧਰ ਚੱਲ ਜੀ, ਪੰਜਾਬ 'ਚ ਕੰਮ ਨਹੀਂ, ਇਹ ਨਹੀਂ, ਉਹ ਨਹੀਂ। ਹਾਂਜੀ ਮੈਡਮ, ਕੀ ਕਹਿੰਦੇ ਤੁਸੀਂ?
ਹਾਂਜੀ ਹਾਂਜੀ ਭਾਜੀ।
ਅੱਜ ਕੱਲ੍ਹ ਬਹੁਤ ਕਹਿ ਰਹੇ ਨੇ ਲੋਕੀ ਵੀ ਪੰਜਾਬ 'ਚ ਹੈ ਨਹੀਂ ਕੁਛ ਵੀ, ਇੱਥੇ ਕੀ ਕਰਨਾ ਰਹਿ ਕੇ।
ਨਹੀਂ ਨਹੀਂ, ਤੁਸੀਂ ਜਿੱਥੇ ਮਰਜ਼ੀ ਮਿਹਨਤ ਕਰਕੇ ਖਾਓ ਤਾਂ ਸਾਰੇ ਕਿਤੇ ਆਪਣਾ ਹੀ ਲੱਗਦਾ।
ਤੁਸੀਂ ਕੀ ਕਹਿੰਦੇ ਹੋ? ਵਾਹ ਜੀ ਵਾਹ। ਅਸਲ ਤਾਂ ਗੱਲ ਇਹ ਹੈ ਵੀ ਕੰਮ ਤਾਂ ਕਰਨਾ ਹੀ ਪੈਣਾ ਹੈ।
ਕੰਮ ਕਰ, ਹੱਥੀਂ ਕੰਮ ਕਰਕੇ ਹੀ ਗੁਜ਼ਾਰਾ ਹੋਣਾ ਹੈ। ਹੱਥੀਂ ਕੰਮ ਕਰੋਗੇ ਤਾਂ ਹੀ ਕੁਛ ਨਾ ਕੁਛ ਬਣੇਗਾ।
ਠੀਕ ਹੈ ਜੀ। ਭਾਈ ਸਾਹਿਬ, ਕੀ ਕਹਿੰਦੇ ਹੋ ਤੁਸੀਂ?
ਸਹੀ ਗੱਲ ਹੈ ਜੀ। ਮੈਂ ਆਲਰੇਡੀ ਸੱਤ ਸਾਲ ਕੁਵੈਤ ਦੇ ਵਿੱਚ ਲਾ ਕੇ ਆਇਆ।
ਤੁਹਾਡੀ
ਮੈਂ ਮੰਨ ਲਓ ਜੀ।
ਸੱਤ ਸਾਲ ਤੁਸੀਂ ਕਿੱਥੇ ਲਾ ਕੇ ਆਏ?
ਕੁਵੈਤ ਹੀ।
ਕੁਵੈਤ ਵਿੱਚ ਲਾ ਕੇ ਆਏ ਹੋ, ਫਿਰ ਤੁਸੀਂ ਇੱਥੇ ਆ ਕੇ ਕੁਰਾਲੀ।
ਹਾਂਜੀ ਹਾਂਜੀ ਹਾਂਜੀ, ਕੁਰਾਲੀ ਦੇ ਜੀ।
ਤੁਸੀਂ ਕੁਰਾਲੀ ਦੇ ਹੀ ਹੋ ਜੰਮਪਲ? ਕੁਰਾਲੀ ਦੇ ਹੀ ਹੋ।
ਹਾਂਜੀ
ਔਰ ਸੱਤ ਸਾਲ ਕੁਵੈਤ ਲਾ ਕੇ ਦੇਖੋ ਜੀ, ਭਾਜੀ ਨੇ ਇੱਥੇ ਆ ਕੇ ਸਟਾਲ ਖੋਲ੍ਹਿਆ, ਬੜਾ ਸੋਹਣਾ ਹਾਈਜੀਨਿਕ food ਤਿਆਰ ਕਰ ਰਹੇ ਨੇ, ਕਸਟਮਰ ਆ ਰਹੇ ਨੇ, ਰਿਵਿਊਜ਼ ਵੀ ਬਹੁਤ ਅੱਛੇ ਆ ਰਹੇ ਨੇ। ਤੇ ਤੁਸੀਂ ਫਿਰ ਵਾਪਸ ਪੰਜਾਬ ਆ ਕੇ ਕਿਆ ਤੁਹਾਡਾ ਤਜਰਬਾ ਰਿਹਾ? ਬਾਹਰ ਜਾ ਕੇ ਵੀ ਆਏ ਤੁਸੀਂ, ਸੱਤ ਸਾਲ ਲਾ ਕੇ ਵੀ ਆਏ, ਉੱਥੇ ਵੀ ਕੰਮ ਲਈ ਗਏ ਹੋਣੇ, ਪੱਕੀ ਗੱਲ ਹੈ, ਰੋਟੀ ਦੇ ਸਾਧਨ ਲਈ ਗਏ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਵਾਪਸ ਆ ਗਏ, ਕੀ ਕਹਿੰਦੇ ਹੋ ਤੁਸੀਂ? ਥੋੜਾ ਮੈਸੇਜ ਮੈਂ ਚਾਹੁੰਦਾ ਕਿ ਸਾਡੇ ਯੂਥ ਨੂੰ ਵੀ ਜਾਵੇ ਮੈਸੇਜ।
ਦੇਖੋ, ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਹਾਂ, ਆਪਣੇ ਆਪਾਂ ਕਰੀਮ ਭੇਜ ਰਹੇ ਹਾਂ ਉੱਥੇ ਬਾਹਰਲੇ ਮੁਲਕਾਂ ਦੇ ਵਿੱਚ।
ਹਾਂਜੀ, ਠੀਕ ਹੈ,
ਦੇਖੋ, ਨੌਜਵਾਨ ਪੀੜ੍ਹੀ ਸਾਡੀ ਬਾਹਰ ਜਾ ਰਹੀ ਹੈ ਅਤੇ ਪੰਜਾਬ ਦੇ ਵਿੱਚ ਪ੍ਰਵਾਸੀ ਬੰਦੇ ਆ ਕੇ ਕੰਮ ਕਰ ਰਹੇ ਨੇ।
ਠੀਕ ਹੈ।
ਯਾਨੀ ਪੰਜਾਬ ਸਾਡਾ ਗਰੀਬ ਨਹੀਂ, ਜਦੋਂ ਪੰਜਾਬ ਕਿਸੇ ਨੂੰ ਰੋਟੀ ਦੇ ਸਕਦਾ, ਫਿਰ ਸਾਨੂੰ ਕਿਉਂ ਨਹੀਂ?
ਵਾਹ ਜੀ ਵਾਹ ਜੀ, ਆਹ ਗੱਲ ਕਰੀ ਜੀ ਬਹੁਤ ਵਧੀਆ ਕਿ ਪੰਜਾਬ ਜੇਕਰ ਦੂਜੇ ਰਾਜਾਂ ਵਾਲਿਆਂ ਨੂੰ ਰੋਟੀ ਦੇ ਸਕਦਾ ਤਾਂ ਪੰਜਾਬੀਆਂ ਨੂੰ ਕਿਉਂ ਨਹੀਂ ਦਊਗਾ ਬਈ? ਪੰਜਾਬੀਆਂ ਨੂੰ ਤਾਂ ਵੱਧ ਮਿਲਣੀ ਚਾਹੀਦੀ ਹੈ। ਸਰੋਤਿਓ, ਇਸ ਥਾਂ ਤੇ ਪਹੁੰਚੋ ਜ਼ਰੂਰ। ਟ੍ਰੈਂਡਸ ਦਾ ਸ਼ੋਰੂਮ ਹੈ ਸਾਹਮਣੇ ਔਰ ਉਹਦੇ ਬਿਲਕੁਲ exactly opposite to that Khalsa senior secondary school ਦੇ ਸਾਹਮਣੇ ਇਹ ਟਰੱਕ ਖੜਦਾ ਹੈ ਇਹਨਾਂ ਦਾ, ਬਲੈਰੋ ਗੱਡੀ ਨਾਲ ਲੱਗੀ ਹੋਈ ਹੈ। ਹਾਂਜੀ, ਕੀ ਕਹਿ ਰਹੇ ਸੀ ਤੁਸੀਂ?
ਦੇਖੋ, ਆਪਾਂ ਬਾਹਰ ਭੇਜਦੇ ਨਹੀਂ, ਮੈਂ ਖੁਦ ਸੱਤ ਸਾਲ ਲਾ ਕੇ ਆਇਆ, ਅਠਾਰਾਂ ਅਠਾਰਾਂ ਘੰਟੇ ਉੱਥੇ ਕੰਮ ਕਰਨੇ ਪੈਂਦੇ ਆ।
ਹਾਂਜੀ,
ਜੇ ਤੁਸੀਂ ਘਰ ਵਗੈਰਾ ਬਣਾਉਣਾ ਤਾਂ ਤੁਹਾਨੂੰ ਵੀਹ ਸਾਲ ਦੀਆਂ, ਪੰਦਰਾਂ ਸਾਲ ਦੀਆਂ ਇੰਸਟਾਲਮੈਂਟ ਜੇ ਜਾਂ ਸਮਝ ਲਓ ਜਦੋਂ ਤੱਕ ਤੁਸੀਂ ਬੁੱਢੇ ਨਹੀਂ ਹੁੰਦੇ ਉਦੋਂ ਤੱਕ ਤੁਹਾਡੇ ਖਰਚੇ ਹੀ ਆ ਸੱਠ ਸਾਲ ਤੱਕ।
ਬਾਹਰ ਵੀ, ਬਾਹਰ ਵੀ ਪਹਿਲੋਂ ਇੱਥੇ ਵੀ ਇੰਨਾ ਖਰਚਾ ਕਰਕੇ ਜਾਂਦੇ ਆਪਾਂ।
ਹਾਂਜੀ, ਕਰਕੇ ਜਾਓ ਅਤੇ ਬਾਹਰ ਜਾ ਕੇ ਫਿਰ ਇੰਸਟਾਲਮੈਂਟਾਂ ਦਿਓ, ਗੱਡੀਆਂ ਲੈਣੀਆਂ ਉਹਨਾਂ ਦੀਆਂ ਇੰਸਟਾਲਮੈਂਟਾਂ ਦਿਓ, ਘਰ ਲੈਣੇ ਆ ਉਹਨਾਂ ਦੀਆਂ ਇੰਸਟਾਲਮੈਂਟਾਂ ਦਿਓ, ਫਿਰ ਕਿਤੇ ਜਾ ਕੇ ਬੰਦੇ ਦੀ ਸੱਠ ਸਾਲਾਂ ਤੋਂ ਬਾਅਦ ਸੁਖਾਲੀ ਹੁੰਦੀ ਆ। ਅਤੇ ਜਿੰਨਾ ਜੇ ਸੱਠ ਸਾਲ ਆਪਾਂ ਇੱਥੇ ਕੱਢ ਕੇ ਕੰਮ ਕਰ ਲਈਏ ਤਾਂ ਸਾਨੂੰ ਕਿਆ ਹੁੰਦਾ।
ਵਾਹ ਜੀ ਵਾਹ। ਦੇਖੋ ਜੀ, ਜੇ ਇੰਨਾ ਮਿਹਨਤ ਹੀ ਕਰਨੀ ਹੈ, ਇੰਸਟਾਲਮੈਂਟਾਂ ਹੀ ਭਰਨੀਆਂ ਹੈਗੀਆਂ ਔਰ ਸੈਟਲਮੈਂਟ ਲਈ ਇੰਨਾ ਸੰਘਰਸ਼ ਕਰਨਾ, ਤਾਂ ਆਪਣੀ ਮਿੱਟੀ, ਆਪਣੀ ਹਵਾ, ਆਪਣੇ ਰਿਸ਼ਤੇਦਾਰ, ਆਪਣਾ ਸ਼ਹਿਰ ਜਿੱਥੇ ਹੈ ਉੱਥੇ ਕਿਉਂ ਨਾ ਕਰੀਏ?
ਉੱਥੇ ਕਿਉਂ ਨਾ ਕਰੀਏ।
ਤੁਸੀਂ ਇਹ ਚੀਜ਼ ਸਮਝ ਗਏ। ਪਹਿਲਾਂ ਤੁਸੀਂ ਗਏ ਸੀ ਬਾਹਰ, ਬਾਹਰ ਵੱਲ ਨੂੰ ਤੁਸੀਂ ਆਕਰਸ਼ਿਤ ਹੋ ਕੇ, ਅਟਰੈਕਟ ਹੋ ਕੇ ਗਏ ਸੀ, but now you understood this ਕਿ ਆਪਾਂ ਜੇ ਮਿਹਨਤ ਹੀ ਕਰਨੀ ਹੈ, ਕੰਮ ਹੀ ਕਰਨਾ, ਇੱਥੇ ਕਰੀਏ।
ਹਾਂਜੀ ਹਾਂਜੀ ਹਾਂਜੀ। ਇੱਥੇ ਕਰ ਲਓ।
ਦੇਖੋ ਜੀ, ਮਾਵਾਂ ਤੋਂ ਵਿਛੋੜੇ ਪੈਂਦੇ ਨੇ, ਟੱਬਰਾਂ ਤੋਂ ਵਿਛੋੜੇ ਪੈਂਦੇ ਨੇ, ਤਾਏ ਚਾਚੇ ਛੁੱਟ ਜਾਂਦੇ ਨੇ, ਸ਼ਹਿਰ ਛੁੱਟ ਜਾਂਦੇ ਨੇ, ਔਰ ਜਿੱਦਾਂ ਭਾਜੀ ਦੱਸਦੇ ਨੇ ਕਿ ਹੁੰਦਾ ਕੀ ਹੈ, ਉੱਥੇ ਜਾ ਕੇ ਫੇਰ ਸੰਘਰਸ਼ ਹੈ। ਔਰ ਕੰਮ ਕਿੰਨਾ ਕਰਨਾ ਪਊਗਾ ਜੀ?
ਅਗਲਾ ਕੰਮ ਤੁਹਾਨੂੰ ਪੰਦਰਾਂ ਮਿਨੀਮਮ ਪੰਦਰਾਂ ਸੋਲਾਂ ਘੰਟੇ ਤੁਹਾਨੂੰ ਕਰਨੇ ਹੀ ਪੈਣੇ ਆ।
ਅੱਛਾ ਜੀ, ਦੇਖੋ ਜੀ ਸਰੋਤੇ, ਤੁਸੀਂ ਵੀ ਰਾਏ ਦੇਣੀ ਹੈ ਆਪਣੀ। ਇੱਧਰਲੇ ਪਾਸੇ ਕੰਮ ਵੀ ਚੱਲ ਰਿਹਾ ਜੀ, ਤਿਆਰ ਹੋਣ ਲੱਗਿਆ। ਮੈਡਮ, ਕੀ ਤਿਆਰ ਹੋਣ ਲੱਗਾ ਜੀ? ਨਾਲੇ ਦੱਸੀ ਚਲੋ।
ਆਪਣਾ ਸਭ ਹੈ ਜੀ।
ਇਹ ਸਭ ਤਿਆਰ ਹੋਣ ਲੱਗੇ।
ਸਭ ਤਿਆਰ ਹੋਣ ਲੱਗਿਆ ਜੀ।
ਹਾਂਜੀ।
ਉਹ ਵਾਹ ਜੀ ਵਾਹ, ਸਭ ਤਿਆਰ ਹੋਣ ਲੱਗਿਆ ਜੀ, ਸਭ ਦੇ ਸਮਾਨ ਪੈਣ ਲੱਗਾ ਜੀ। ਮੈਂ ਇੱਧਰਲੇ ਪਾਸੇ ਨੂੰ ਆਈ ਨਾ, ਵਿਦੇਸ਼ ਦੀਆਂ ਗੱਲਾਂ ਵੀ ਕਰਾਂਗੇ, ਪਹਿਲਾਂ ਆਪਣੇ ਕੁਰਾਲੀ ਸ਼ਹਿਰ ਪੰਜਾਬ ਦੀਆਂ ਗੱਲਾਂ ਕਰੀਏ। ਆਹ ਪੈ ਗਿਆ ਜੀ, ਸ਼ਿਮਲਾ ਮਿਰਚ ਪੈ ਗਈ ਹੈ, ਟਮਾਟਰ ਪੈ ਗਿਆ ਜੀ। ਆ ਕੀ ਪਾਇਆ ਜੀ ਉੱਪਰ? ਵਾਈਟ ਮਿਊਨੀਜ਼ ਪਾਈ ਹੈ।
ਹਾਂਜੀ, ਵਾਈਟ। ਕਿੰਨੇ?
ਓਕੇ ਜੀ, ਓਕੇ। ਹੁਣ ਕੀ ਪੈਣ ਲੱਗਿਆ ਜੀ ਵਿੱਚ ਇਹਦੇ?
ਦਸ ਮਿੰਟ ਓਲਿਵ
ਕਿਆ ਪੈਣ ਲੱਗਾ ਜੀ?
ਇਹ ਓਲਿਵ ਹੈ ਜੀ।
ਓਲਿਵ ਪੈ ਰਿਹਾ ਜੀ।
ਹਾਂਜੀ।
ਵਾਹ ਜੀ ਵਾਹ, ਓਲਿਵ ਪੈਣ ਲੱਗਿਆ ਜੀ ਵਿੱਚ। ਉਧਰਲੇ ਪਾਸੇ ਮੈਡਮ ਕੀ ਕਰ ਰਹੇ ਹੋ ਤੁਸੀਂ?
ਆਪਾਂ ਟਿੱਕੀਆਂ ਫਰਾਈ ਕਰ ਰਹੇ ਹਾਂ ਜੀ।
ਕੁੱਕ ਕਰ ਫਰਾਈ ਕੀ ਹੋ ਰਿਹਾ? ਟਿੱਕੀਆਂ ਇਹਦੇ ਵਿੱਚ ਪੈਣੀ ਹੈ।
ਹਾਂਜੀ।
ਹਾਂਜੀ।
ਇਹ ਕਿਹੜੀ ਟਿੱਕੀ ਵਰਤ ਰਹੇ ਹੋ ਤੁਸੀਂ?
ਆਲੂ ਟਿੱਕੀ ਫਰਾਈ ਕਰਨ ਲੱਗਿਆ।
ਆਲੂ ਟਿੱਕੀ ਕਿਹੜੀ ਬ੍ਰਾਂਡਡ ਹੈ ਕੋਈ, ਕੀ ਹੈ ਇਹ?
ਹਾਂਜੀ ਹਾਂਜੀ, ਬ੍ਰਾਂਡਡ ਹੈ ਜੀ, ਮਕੇਨ ਦੀ ਹੈ ਜੀ।
ਮਕੈਨ ਦੀ ਟਿੱਕੀ, ਵਾਹ ਜੀ ਵਾਹ, ਬ੍ਰਾਂਡਡ ਸਮਾਨ ਯੂਜ਼ ਹੋ ਰਿਹਾ ਜੀ।
ਹਾਂਜੀ, ਆਹ ਲਓ।
ਮਕੈਨ ਦੀ ਟਿੱਕੀ ਤੁਸੀਂ ਦੇਖ ਸਕਦੇ ਹੋ। ਆ ਲਓ ਜੀ, ਟਿੱਕੀਆਂ ਹੋ ਰਹੀਆਂ ਨੇ ਜੀ ਫਰਾਈ ਔਰ ਸਭ ਹੋ ਰਿਹਾ ਤਿਆਰ ਔਰ ਸਮਾਨ ਪੈ ਰਿਹਾ ਜੀ ਉੱਪਰ।
ਥੋੜਾ ਜਿਹਾ ਇੱਥੋਂ ਮਾਰੋ।
ਆਹ ਦੇਖੋ ਜੀ, ਪੈ ਗਿਆ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਪਾਈ ਚਲੋ ਜੀ, ਪਾਈ ਚਲੋ, ਪਾਈ ਚਲੋ। ਮੈਂ ਵੀਡੀਓ ਬਣਾਈ ਜਾਣਾ, ਤੁਸੀਂ ਪਾਈ ਚੱਲੋ। ਥੋੜਾ ਥੋੜਾ ਦੱਸੀ ਚੱਲੋ ਕੀ ਕੁਝ ਪੈ ਰਿਹਾ। ਮੈਡਮ, ਆ ਕੀ ਪਾਤਾ ਜੀ ਤੁਸੀਂ?
ਥਾਊਜ਼ੈਂਡ ਸੌਸ ਪਾਈ ਹੈ ਜੀ। ਆ ਤੰਦੂਰੀ ਸੌਸ ਪਾਤੀ।
ਕਿਹੜੀ ਸੌਸ? ਤੰਦੂਰੀ ਪੈ ਗਈ। ਇਸ ਤੋਂ ਪਹਿਲਾਂ ਕਿਹੜੀ ਪਾਈ ਹੈ?
ਹਾਂਜੀ, ਥਾਊਜ਼ੈਂਡ ਆਇਲੈਂਡ।
ਥਾਊਜ਼ੈਂਡ ਥਾਊਜ਼ੈਂਡ ਵਾਲਿਆਂ ਦੀ, ਅੱਛਾ ਕੰਪਨੀ ਹੈ
ਹਾਂਜੀ, ਥਾਊਜ਼ੈਂਡ ਆਇਲੈਂਡ। ਹਾਂਜੀ।
ਕੰਪਨੀ ਬੀਬਾ ਜੀ।
ਉਹਨੂੰ ਥਾਊ ਉਹਨੂੰ ਅੱਛਾ ਅੱਛਾ, ਨਾਮ ਹੈ ਜੀ।
ਭਾਜੀ ਨਾਮ ਹੈ। ਹਾਂਜੀ, ਆ ਮਿੰਟ ਵਾਲੀ ਆ ਗਈ।
ਥਾਊਜ਼ੈਂਡ ਸੌਸ ਪੈ ਗਈ ਜੀ, ਮਿੰਟ ਵਾਲੀ ਆ ਗਈ ਜੀ ਹੁਣ।
ਹਾਂਜੀ।
ਉਹ ਵਾਹ ਜੀ ਵਾਹ, ਬਣ ਰਿਹਾ ਜੀ ਬਹੁਤ ਵਧੀਆ, ਬਹੁਤ ਵਧੀਆ ਤਿਆਰ ਹੋ ਰਿਹਾ। ਟਿੱਕੀਆਂ ਉਧਰਲੇ ਪਾਸੇ ਫਰਾਈ ਹੋ ਰਹੀਆਂ ਨੇ ਜੀ, ਸਭ ਤਿਆਰ ਹੋ ਰਿਹਾ ਬੜਾ ਵਧੀਆ। ਔਰ ਇਹ ਤੁਸੀਂ ਜਿਹੜਾ ਸਬ ਹੈ,
ਹਾਂਜੀ।
ਜਿੱਦਾਂ ਸਬਵੇ ਤੇ ਵੀ ਆਪਾਂ ਖਾਂਦੇ ਆ, ਇਹ ਉਹਨੂੰ ਟੱਕਰ ਦਊਗਾ ਜੀ?
ਹਾਂਜੀ, ਪੂਰੀ ਫੁੱਲ ਟੱਕਰ ਹੈ ਜੀ। ਆਪਣੇ ਕੋਲ ਉਹ ਸਾਹਮਣੇ ਉੱਤੇ ਜਿੰਮ ਹੈ ਜੀ, ਪੈਰਾਡਾਈਜ਼ ਉੱਤੇ, ਤੇ ਉਹ ਸਪੈਸ਼ਲੀ ਜਿੰਮ ਵਾਲੇ ਮੁੰਡੇ ਆਪਣੇ ਕੋਲ ਖਾ ਕੇ ਜਾਂਦੇ ਆ ਡੇਲੀ, ਰੈਗੂਲਰ ਕਸਟਮਰ ਆ ਆਪਣੇ।
ਫੁੱਲ ਟੱਕਰ। ਹਾਂ ਹਾਂ ਹਾਂ, ਅੱਛਾ ਜੀ, ਅੱਛਾ ਜੀ। ਹਾਂ, ਜਿਮ ਵਾਲੇ ਤਾਂ ਹੈਲਥ ਕੌਨਸ਼ੀਅਸ ਹੁੰਦੇ ਨੇ। ਇਧਰਲੇ ਪਾਸੇ ਮੈਡਮ ਨੇ ਕੁਛ ਔਨ ਕਰ ਦਿੱਤਾ। ਇਹ ਕੀ ਹੈ ਜੀ ਔਨ ਕੀਤਾ ਹੁਣ?
ਇਹ ਗ੍ਰਿਲਰ ਹੈ ਸਰ।
ਇਹ ਗ੍ਰਿਲਰ ਹੈ, ਇਹਦੇ ਵਿੱਚ ਵੀ ਕੁਛ ਹੋਣਾ ਜੀ?
ਹਾਂਜੀ, ਆਪਾਂ ਸਭ
ਹਾਂਜੀ, ਉਹ ਵੀ
ਅੱਛਾ,
ਕਰਦੇ ਹਾਂ।
ਸਾਬੇ ਦੇ ਵਿੱਚ ਗ੍ਰਿਲ ਹੋਣ।
ਸਭ ਇਹਦੇ ਚ ਜਾਏਗਾ।
ਹਾਂਜੀ।
ਆ ਦੇਖੋ ਜੀ, ਸਭ ਆਲਮੋਸਟ ਜਿਹੜਾ ਹੈ ਲੱਗ ਚੁੱਕਿਆ ਹੋਇਆ, ਹੁਣ ਇਹਨੇ ਜਾਣਾ ਗ੍ਰਿਲਰ ਦੇ ਵਿੱਚ।
ਇਹਦੇ ਵਾਲੀ ਚਟਨੀ ਕੱਢ ਲਈ। ਹਾਂਜੀ।
ਆਓ ਜੀ, ਲਿਆਓ ਜੀ, ਗ੍ਰਿਲਰ ਚੱਲ ਪਿਆ ਜੀ। ਵਾਹ ਜੀ ਵਾਹ। ਇਹ ਬੈਟਰੀ ਕਿੱਥੋਂ, ਪਾਵਰ ਕਿੱਥੋਂ ਲੈ ਰਿਹਾ ਗ੍ਰਿਲਰ?
ਪਾਵਰ ਨਹੀਂ ਸਰ, ਇਹ ਗੈਸ ਵਾਲਾ ਜੀ।
ਗੈਸ ਵਾਲਾ, ਅੱਛਾ ਠੀਕ ਹੈ, ਗੈਸ ਚੱਲ ਗਈ ਥੱਲੇ।
ਹਾਂਜੀ। ਹਾਂਜੀ।
ਆ ਲਓ ਜੀ ਸਰੋਤਿਓ, ਦੇਖੋ ਜੀ, ਇਧਰਲੇ ਪਾਸੇ ਵੀ ਫਲੇਮ ਦਿਖ ਰਿਹਾ ਉੱਪਰਲੇ ਪਾਸੇ, ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ ਜੀ, ਗੈਸ ਵਾਲਾ ਗ੍ਰਿਲਰ ਹੈ ਔਰ ਬਾਈ ਜੀ ਨੇ ਚਲਾ ਦਿੱਤਾ। ਦੇਖੋ ਜੀ, ਇੱਕ ਬੱਚਾ ਵੀ ਇਹਨਾਂ ਕੋਲ ਆਇਆ ਹੈ ਜੀ। ਹਾਂਜੀ ਬਾਈ ਜੀ, ਕਿਆ ਖਾ ਰਹੇ ਹੋ?
ਰੈਪ ਹੈ ਜੀ।
ਰੈਪ ਹੈ ਜੀ। ਕਿੱਦਾਂ ਦਾ ਲੱਗਿਆ ਜੀ?
ਸਵਾਦ।
ਹੈ ਸਵਾਦ ਹੈ ਕਿ ਬਹੁਤ ਸਵਾਦ ਹੈ?
ਸਵਾਦ। ਬਹੁਤ ਸਵਾਦ।
ਮਜ਼ੇਦਾਰ ਨਜ਼ਾਰਾ ਆ ਗਿਆ ਜੀ। ਆ ਦੇਖੋ ਜੀ, ਕਿਆ ਨਾਂ ਕੀ ਤੁਹਾਡਾ?
ਉਤਸਵ।
ਉਤਸਵ ਆਇਆ ਜੀ, ਖਾ ਰਿਹਾ ਜੀ ਸਭ ਔਰ ਕਹਿੰਦਾ ਜੀ ਬਹੁਤ ਨਜ਼ਾਰੇਦਾਰ ਹੈ ਜੀ। ਕਿਆ ਕਹਿੰਦੇ, ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਜੀ? ਆਉਣਾ ਚਾਹੀਦਾ। ਆਓ ਜੀ, ਕਹਿੰਦਾ ਜੀ ਉਤਸਵ ਕਹਿੰਦਾ ਜੀ ਆਉਣਾ ਚਾਹੀਦਾ ਜੀ। ਹਾਂਜੀ ਸਰੋਤੇ, ਰੋਪੜ ਵਾਲੇ, ਖਰੜ ਵਾਲੇ, ਮੋਰਿੰਡੇ ਵਾਲੇ, ਰੋਪੜ ਚੰਡੀਗੜ੍ਹ ਰੋਡ ਤੋਂ ਲੰਘਣ ਵਾਲੇ ਔਰ ਜਿਹੜੇ ਕੁਰਾਲੀ ਸ਼ਹਿਰ ਦੇ ਵਿੱਚ ਲੋਕ ਘਰਾਂ ਵਿੱਚ ਰਹਿੰਦੇ ਨੇ, ਵਰਿੰਦਰ ਜੀ, ਕੀ ਕਹਿੰਦੇ, ਜੇ ਕਿਸੇ ਨੇ ਕੁਝ ਮੰਗਾਉਣਾ ਹੈ, ਅਕਸਰ ਕੀ ਹੁੰਦਾ ਕਿ ਅਸੀਂ ਆ ਕੇ ਖੜ ਜਾਂਦੇ ਹਾਂ ਦੁਕਾਨ ਤੇ, ਟਾਈਮ ਲੱਗ ਜਾਂਦਾ ਬਣਾਉਣ ਨੂੰ, ਤਾਂ ਇੱਕ ਤਾਂ ਆਪਣਾ ਨੰਬਰ ਬੋਲੋ। ਕੀ ਤੁਸੀਂ ਪਹਿਲਾਂ ਤੋਂ ਪ੍ਰੀ ਆਰਡਰ ਕਰੋਗੇ?
ਹਾਂਜੀ, ਪ੍ਰੀ ਆਰਡਰ ਆਪਣਾ ਹੁੰਦਾ ਜੀ।
ਨੰਬਰ ਕਿਹੜਾ ਜੀ? ਨੰਬਰ ਬੋਲੋ।
Eight three six zero two two six eight two nine.
ਇੱਕ ਵਾਰੀ ਫੇਰ ਬੋਲੋ।
Eight three six zero two two six eight two nine.
Very good. ਇਸ ਨੰਬਰ ਤੇ ਫੋਨ ਕਰਕੇ ਵਰਿੰਦਰ ਜੀ ਨਾਲ ਗੱਲ ਹੋਏਗੀ, ਤੁਸੀਂ ਚੱਕੋਗੇ ਫੋਨ?
ਹਾਂਜੀ, ਮੈਂ ਹੀ।
ਔਰ ਜੇਕਰ ਆਰਡਰ ਕਰਦੇ ਨੇ ਤੁਹਾਨੂੰ ਉਹ, ਤਾਂ ਉਹਨਾਂ ਨੂੰ ਕਿੰਨੀ ਦੇਰ ਦਾ ਤੁਸੀਂ ਟਾਈਮ ਦੇ ਦੋਗੇ ਵੀ ਇੰਨੀ ਦੇਰ ਚ ਆ ਕੇ ਤੁਸੀਂ ਆਪਣਾ ਟੇਕ ਅਵੇ ਕਰ ਸਕਦੇ ਹੋ?
ਤਾਂ ਆਰਡਰ
ਤੁਸੀਂ ਤਿਆਰ ਰੈਡੀ ਰੱਖੋਗੇ ਆਰਡਰ ਉਹਨਾਂ ਦਾ?
ਉਹਨਾਂ ਨੂੰ, ਹਾਂਜੀ, ਜਿੱਦਾਂ ਜਿਹੜੇ ਹਿਸਾਬ ਨਾਲ ਆਰਡਰ ਹੁੰਦਾ ਜੀ, ਕਈ ਵਾਰੀ ਕੋਈ ਸੈਂਡਵਿਚ ਨੂੰ ਟਾਈਮ ਲੱਗ ਜਾਂਦਾ ਜਾਂ ਜਿਹੜੇ ਅੱਗੇ ਆਰਡਰ ਹੁੰਦੇ ਆ, ਉਹ ਟਾਈਮ ਦੇ ਕੇ, ਹਾਂਜੀ, ਟਾਈਮ ਦੇ ਕੇ ਅਗਲੇ ਨੂੰ ਦੱਸ ਦਈਦਾ।
ਤੁਸੀਂ ਉਹਦੇ ਹਿਸਾਬ ਨਾਲ ਟਾਈਮ ਦੇ ਦਿਓਗੇ? ਦੇਖੋ ਜੀ, ਪ੍ਰੀ ਆਰਡਰ ਦੀ ਸੁਵਿਧਾ ਤੁਸੀਂ ਲੈ ਸਕਦੇ ਹੋ। ਫੋਨ ਨੰਬਰ ਬਾਈ ਜੀ ਨੇ ਬੋਲ ਦਿੱਤਾ, ਤੁਸੀਂ ਫੋਨ ਕਰਨਾ, ਕੀ ਆਈਟਮ ਚਾਹੀਦੀ ਹੈ, ਮੀਨੂ ਚਾਹੀਦਾ ਤੁਹਾਨੂੰ, ਤੁਸੀਂ ਮੀਨੂ ਵੀ ਮੰਗਾ ਸਕਦੇ ਹੋ। WhatsApp ਤੇ ਬਾਈ ਜੀ ਜਦੇ ਭੇਜ ਦੇਣਗੇ, ਇਹਨਾਂ ਨੂੰ ਕਾਲ ਕਰ ਲਓ ਔਰ ਤੁਹਾਡਾ ਆਰਡਰ ਤੁਹਾਡੇ ਆਉਣ ਤੱਕ ਤਿਆਰ ਹੋਏਗਾ। ਵਰਿੰਦਰ ਜੀ, ਤੁਸੀਂ ਕੀ ਇਲਾਕੇ ਦੇ ਜਿਹੜੇ ਕਸਟਮਰ ਨੇ ਤੁਹਾਡੇ ਤੱਕ ਪਹੁੰਚ ਕਰਦੇ ਨੇ, ਕੀ ਕਹੋਗੇ ਉਹਨਾਂ ਨੂੰ?
ਆਪਾਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਜੀ, ਇੱਕ ਵਾਰੀ ਆਓ, ਸਾਡਾ ਟੇਸਟ ਦੇਖੋ, ਵਧੀਆ ਫਰੈਸ਼ food ਹੁੰਦਾ, ਹੈਲਦੀ food ਆ, ਆ ਕੇ ਦੇਖੋ, ਟਰਾਈ ਕਰੋ।
ਵਰਿੰਦਰ ਜੀ ਨੇ ਸਰੋਤਿਓ ਰਿਕੁਐਸਟ ਕੀਤੀ ਹੈ। ਹਰ ਇੱਕ ਜਿਹੜਾ ਹੈ ਸ਼ਾਪਕੀਪਰ, ਹਰ ਇੱਕ ਜਿਹੜਾ ਸੈਟਅਪ ਵਾਲਾ ਵਿਅਕਤੀ ਕੋਈ ਵੀ ਹੈ, ਉਹ ਚਾਹੁੰਦਾ ਕਿ ਉਹਦੇ ਕੋਲ ਵੱਧ ਤੋਂ ਵੱਧ ਕਸਟਮਰ ਆਉਣ, ਔਰ ਅਸੀਂ ਵੀ ਚਾਹੁੰਦੇ ਹਾਂ ਕਿ ਜੇਕਰ ਕਿਸੇ ਪੰਜਾਬੀ ਨੇ ਹੌਸਲਾ ਕਰਕੇ ਸੜਕ ਦੇ ਕੰਢੇ ਆ ਕੇ ਟਰੱਕ ਲਾ ਦਿੱਤਾ, ਐਡਾ ਇੰਤਜ਼ਾਮ ਕਰ ਦਿੱਤਾ, ਤਾਂ ਸਾਨੂੰ ਆਪਣੇ ਪੰਜਾਬੀ ਭਰਾ ਕੋਲ ਆਉਣਾ ਚਾਹੀਦਾ ਹੈ, ਇਹਨਾਂ ਦਾ food ਜਿਹੜਾ ਹੈ ਉਹ ਟੇਸਟ ਕਰਨਾ ਚਾਹੀਦਾ ਹੈ। ਔਰ ਜਿਵੇਂ ਕਿ ਦੱਸ ਰਹੇ ਨੇ, ਹੈਲਦੀ ਫੂਡਸ ਔਰ ਹਾਈਜੀਨ ਦਾ ਪੂਰਾ ਧਿਆਨ ਰੱਖਦੇ ਨੇ। ਕਸਟਮਰਸ ਨੇ ਵੀ ਇਹਨਾਂ ਦੇ ਇਹੀ ਕਿਹਾ ਕਿ ਬਹੁਤ ਟੇਸਟੀ ਹੈ ਜਿਹਨਾਂ ਦਾ, ਤਾਂ ਇੱਕ ਵਾਰੀ ਜ਼ਰੂਰ ਪਹੁੰਚ ਕਰੋ। ਮੈਂ ਇੱਕ ਵਾਰੀ ਬਾਹਰ ਤੋਂ ਟਰੱਕ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦਾ, ਲੋਕੇਸ਼ਨ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦਾ। ਬਹੁਤ ਵਧੀਆ ਵੈਂਚਰ ਜਿਹੜਾ ਹੈ ਇਹਨਾਂ ਨੇ ਪਲਾਨ ਕੀਤਾ ਹੈ। ਬ੍ਰਦਰ ਸਿਸਟਰ ਡਿਊ ਹੈ, ਦੋਨੋਂ ਭੈਣ ਭਰਾ ਨੇ। ਔਰ ਆਹ ਦੇਖੋ ਜੀ, ਪਿਟ ਸਟਾਪ food truck ਹੈ ਔਰ ਬਲੈਰੋ ਗੱਡੀ ਨਾਲ ਲੱਗੀ ਹੋਈ ਹੈ। ਇਹ ਛੋਟਾ ਮੋਟਾ ਸੈਟਅਪ ਨਹੀਂ ਹੈ ਜੀ, ਲੱਖਾਂ ਵਾਲਾ ਸੈਟਅਪ ਹੀ ਹੈ। ਪਰੰਤੂ ਆਪਾਂ ਕਰਜ਼ਾ ਲੈ ਲੈ ਕੇ, ਖਰਚਾ ਕਰ ਕਰਕੇ, ਪੈਸੇ ਚੱਕ ਚੱਕ ਕੇ ਬਾਹਰਲੇ ਦੇਸ਼ਾਂ 'ਚ ਭੱਜੇ ਫਿਰਦੇ ਹਾਂ, ਤਾਂ ਇੱਥੇ ਸੜਕ 'ਤੇ ਖੜ੍ਹੇ ਹੋਣ 'ਚ ਕੋਈ ਹਰਜ ਨਹੀਂ ਹੈ। ਅਸੀਂ ਵੀ ਸੜਕ ਦੇ ਉੱਤੇ ਖੜ੍ਹ ਕੇ ਹੀ ਵਲੋਗ ਬਣਾ ਰਹੇ ਹਾਂ। ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈ, ਕੰਮ ਕਰਨਾ ਚਾਹੀਦਾ ਹੈ। ਔਰ ਬਹੁਤ ਵਧੀਆ ਸੁਨੇਹਾ ਦਿੱਤਾ ਜੀ ਇਹਨਾਂ ਨੇ ਕਿ ਸਾਨੂੰ ਡਟ ਕੇ ਜਿਹੜੀ ਹੈ ਮਿਹਨਤ ਕਰਨੀ ਚਾਹੀਦੀ ਹੈ, ਪੰਜਾਬ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਹੈ। ਤਾਂ ਇੱਥੇ ਇੱਕ ਵਾਰੀ ਤੁਸੀਂ ਜ਼ਰੂਰ ਪਹੁੰਚਣਾ। ਮੈਂ Balle Balle films and records ਤੋਂ ਰਾਜੇਸ਼ ਚੋਪੜਾ ਦੁਬਾਰਾ ਫਿਰ ਕਿਸੇ ਵਲੌਗ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗਾ। ਤਦ ਤੱਕ ਲਈ ਸ਼ੁਕਰੀਆ, ਮਿਹਰਬਾਨੀ, ਧੰਨਵਾਦ।